ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਚੋਣ ਨਿਸ਼ਾਨ, ਚੋਣ ਨਿਸ਼ਾਨ। ਜਿੱਤੇਗਾ ਬਈ ਜਿੱਤੇਗਾ।
ਜਿੱਤੇਗਾ।
ਭਾਰਤੀ ਜਨਤਾ ਪਾਰਟੀ
ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਸ਼੍ਰੀ ਨਰਿੰਦਰ ਮੋਦੀ ਜੀ ਜਿੰਦਾਬਾਦ। ਸ਼੍ਰੀ ਨਰਿੰਦਰ ਮੋਦੀ ਜੀ ਜਿੰਦਾਬਾਦ। ਸਰਦਾਰ ਹਰਜੀਤ ਸਿੰਘ ਸੰਧੂ ਜਿੰਦਾਬਾਦ। ਸਰਦਾਰ ਹਰਜੀਤ ਸਿੰਘ ਸੰਧੂ ਜਿੰਦਾਬਾਦ। ਵਨੀਤਾ ਵਾਲੀਆ ਜੀ ਜਿੰਦਾਬਾਦ। ਵਨੀਤਾ ਵਾਲੀਆ ਜੀ ਜਿੰਦਾਬਾਦ। ਵਨੀਤਾ ਵਾਲੀਆ ਜੀ ਜਿੰਦਾਬਾਦ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਧੂ ਸਾਹਿਬ, ਕੀ ਕਹਿਣਾ ਚਾਹੁੰਦੇ, ਅੱਜ ਇੱਥੇ ਪਹੁੰਚੇ ਹੋ ਵਾਰਡ 'ਚ?
ਮੈਂ ਸਭ ਤੋਂ ਪਹਿਲਾਂ ਸਮੁੱਚੇ ਵਾਰਡ ਨੰਬਰ 16 ਦੇ ਸਮੁੱਚੇ ਹੀ ਇਲਾਕਾ ਨਿਵਾਸੀਆਂ ਦਾ ਮੈਂ ਧੰਨਵਾਦ ਕਰਦਾ। ਵਾਰਡ ਨੰਬਰ 16 ਜਿਹੜੀ ਉਹ ਵੱਖ-ਵੱਖ ਇਲਾਕਿਆਂ ਦੇ ਵਿੱਚ ਇਹਨਾਂ ਪਿਛਲੇ ਸਮੇਂ 'ਚ ਜਦੋਂ ਵਾਰਡਬੰਦੀ ਕੀਤੀ ਸੱਤਾ ਧਿਰ ਦੀਆਂ ਪਾਰਟੀਆਂ ਨੇ, ਕੋਈ ਇਲਾਕਾ ਕਿਤੇ ਕਰ ਦਿੱਤਾ, ਕੋਈ ਇਲਾਕਾ ਕਿਤੇ ਕਰ ਦਿੱਤਾ। ਉਹਦੇ ਸਬੰਧ ਦੇ ਵਿੱਚ ਆ ਮਰਾਦਪੁਰ ਦਾ ਕੁਝ ਏਰੀਆ ਸੀ, ਉਹ ਵੀ ਵਾਰਡ ਨੰਬਰ 16 ਦੇ ਵਿੱਚ ਕੁਝ ਪ੍ਰਮੁੱਖ ਲੋਕਾਂ ਦੇ ਜਿਹੜੇ ਪਰਿਵਾਰ ਸੀ ਉਹ ਜੋੜ ਦਿੱਤੇ ਗਏ। ਤੇ ਅੱਜ ਉਚੇਚੇ ਤੌਰ ਤੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਸ਼੍ਰੀਮਤੀ ਵਨੀਤਾ ਵਾਲੀਆ ਜੀ ਦੇ ਚੋਣ ਮੁਹਿੰਮ ਦੇ ਵਿੱਚ ਉਚੇਚੇ ਸਾਥੀਆਂ ਸਮੇਤ ਮੈਂ ਪਹੁੰਚਿਆ ਤੇ ਮੇਰੇ ਬਹੁਤ ਹੀ ਸਤਿਕਾਰਯੋਗ ਮੇਰੇ ਹਰ ਵਕਤ ਦੇ ਸਾਥੀ ਸਰਦਾਰ ਹਰਪ੍ਰੀਤ ਸਿੰਘ ਸਿੰਦਬਾਦ ਜੀ ਵੀ ਇਸੇ ਵਾਰਡ ਦੇ ਵਿੱਚ ਰਹਿੰਦੇ ਤੇ ਸਮੁੱਚੇ ਕੁਝ ਪ੍ਰਮੁੱਖ ਪਰਿਵਾਰਾਂ ਨੂੰ ਮਿਲਣ ਵਾਸਤੇ ਇਹ ਬੈਠਕ ਕੀਤੀ ਗਈ ਸੀ। ਪਰ ਮੈਂ ਮਹਿਸੂਸ ਕਰਦਾ ਕਿ ਜਿੰਨਾ ਮਰਾਦਪੁਰ ਦਾ ਏਰੀਆ ਵਾਰਡ ਨੰਬਰ 16 ਦੇ ਵਿੱਚ ਆਇਆ ਹੋਇਆ ਤੇ ਹਰੇਕ ਪਰਿਵਾਰ ਦੇ ਵਿੱਚੋਂ ਇੱਕ ਇੱਕ ਮੈਂਬਰ ਜਿਹੜਾ ਉਹ ਉਚੇਚੇ ਤੌਰ ਤੇ ਸ਼੍ਰੀ ਵਨੀਤ ਵਾਲੀਆ ਜੀ ਦੇ ਹੱਕ ਦੇ ਵਿੱਚ ਅੱਜ ਫਤਵਾ ਦੇ ਦਿੱਤਾ। ਮੇਰੇ ਕੋਲ ਯੋਗ ਸ਼ਬਦ ਨਹੀਂ ਕਿ ਮੈਂ ਵਾਰਡ ਵਾਸੀਆਂ ਦਾ ਕਿੱਦਾਂ ਧੰਨਵਾਦ ਕਰ ਸਕਾਂ। ਮੇਰਾ ਸਿਰ ਝੁਕਦਾ। ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਹੀ ਅਪੀਲ ਕਰਦਾ ਕਿ ਸਮੇਂ-ਸਮੇਂ ਦੇ ਨਾਲ ਤੁਸੀਂ ਸਾਰੀਆਂ ਸੱਤਾ ਧਿਰ ਦੇ ਲੋਕਾਂ ਨੇ ਮੌਕਾ ਦਿੱਤਾ ਤੇ ਦੇਸ਼ ਦੀ ਇੱਕੋ ਇੱਕ ਪਾਰਟੀ ਹੈ ਭਾਰਤੀ ਜਨਤਾ ਪਾਰਟੀ, ਜਿਹੜੀ ਕਹਿਣੀ ਕਰਨੀ ਦੀ ਪੱਕੀ ਹੈ ਤੇ ਬਹੁਤ ਹੀ ਸੂਝਵਾਨ ਉਮੀਦਵਾਰ ਨੇ ਸ਼੍ਰੀ ਵਨੀਤਾ ਵਾਲੀਆ ਜੀ ਭਾਰਤੀ ਜਨਤਾ ਪਾਰਟੀ ਦੇ। 2 ਤਰੀਕ ਵਾਲੇ ਦਿਨ ਇੱਕ ਇੱਕ ਵੋਟ ਹੈ ਜਿਹੜੀ ਉਹ ਭਾਰਤੀ ਜਨਤਾ ਪਾਰਟੀ ਦੇ ਚੋਣ ਨਿਸ਼ਾਨ ਕਮਲ ਦਾ ਫੁੱਲ ਦਬਾ ਕੇ ਵਾਰਡ ਨੰਬਰ 16 ਦੇ ਵਿੱਚੋਂ ਜਿਹੜਾ ਵਨੀਤਾ ਵਾਲੀਆ ਜੀ ਨੂੰ ਕਾਮਯਾਬ ਕਰੋ। ਮੈਨੂੰ ਸਮੁੱਚੇ ਅੱਜ ਵਾਰਡ ਵਾਸੀਆਂ ਨੇ ਇਸ ਚੀਜ਼ ਦਾ ਵਿਸ਼ਵਾਸ ਵੀ ਦਿਵਾਇਆ। ਗੁਰੂ ਕਿਰਪਾ ਕਰੇ, ਜਿੱਦਾਂ ਦਾ ਤਰਨਤਾਰਨ ਸ਼ਹਿਰ ਦੇ ਵਿੱਚ ਨਗਰ ਕੌਂਸਲ ਦੀਆਂ ਇਲੈਕਸ਼ਨਾਂ ਦੇ ਦੌਰਾਨ ਤਰਨਤਾਰਨ ਸ਼ਹਿਰ ਦੇ ਵਾਸੀਆਂ ਦੇ ਮਨ 'ਚ ਚਾਅ ਹੈ ਕਿ ਬੜੀ ਦੇਰ ਬਾਅਦ ਜਿਹੜੀ ਅਸੀਂ ਪਹਿਲੀ ਵਾਰ ਜਿਹੜੀ ਉਹ ਕਮਲ ਦੇ ਫੁੱਲ ਨੂੰ ਵੋਟ ਪਾ ਰਹੇ ਹਾਂ। ਪਰਮਾਤਮਾ ਚੜ੍ਹਦੀ ਕਲਾ ਬਖਸ਼ਿਸ਼ ਕਰੇ, ਸਾਰੇ ਵੋਟਰਾਂ ਸਪੋਰਟਰਾਂ ਤੇ ਮਿਹਰ ਭਰਿਆ ਹੱਥ ਰੱਖੇ। ਅਸੀਂ ਜਿਹੜੀ ਨਗਰ ਕੌਂਸਲ ਪੂਰੇ ਬਹੁਮਤ ਦੇ ਨਾਲ ਜਿਹੜੀ ਉਹ ਭਾਰਤੀ ਜਨਤਾ ਪਾਰਟੀ ਦੀ ਬਣ ਜਾਵੇ।
ਇਹ ਜਿਹੜਾ ਏਰੀਆ ਸਲਮ ਏਰੀਆ ਵਾ, ਬੜੇ ਚਿਰਾਂ ਤੋਂ ਪਛੜਿਆ ਪਿਆ ਵਾ, ਕਿਵੇਂ ਦੇਖਦੇ ਹੋ ਚੀਜ਼ਾਂ ਨੂੰ?
ਮੈਂ ਤਾਂ ਵਾਰ-ਵਾਰ ਆਪਣੇ ਸ਼ਬਦਾਂ ਰਾਹੀਂ ਇੱਕੋ ਹੀ ਸਾਂਝ ਪਾਉਂਦਾ ਕਿ ਦੇਸ਼ ਦੀ ਇੱਕੋ ਇੱਕ ਪਾਰਟੀ ਆ ਭਾਰਤੀ ਜਨਤਾ ਪਾਰਟੀ। ਇਹ ਕਦੀ ਝੂਠੇ ਵਾਅਦੇ ਨਹੀਂ ਕਰਦੀ। ਜਿੱਥੇ ਜਿੱਥੇ ਵੀ ਲੋਕਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਉਹਨਾਂ ਸੂਬਿਆਂ ਦੀ ਨੁਹਾਰ ਬਦਲ ਕੇ ਰੱਖ ਦਿੱਤੀ। ਬੜੀ ਪਵਿੱਤਰ ਧਰਤੀ ਹੈ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ। ਸਮੁੱਚੇ ਵੋਟਰ ਸਪੋਰਟਰਾਂ ਨੂੰ ਅਪੀਲ ਕਰਦਾ ਕਿ ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਇਲਾਕਿਆਂ ਦੇ ਵਿੱਚੋਂ ਨਸ਼ਾ ਖਤਮ ਹੋਵੇ, ਗੈਂਗਸਟਰਵਾਦ ਖਤਮ ਹੋਵੇ, ਸੀਵਰੇਜ ਦਾ ਪ੍ਰਬੰਧ ਹੋਵੇ, ਵਿਕਾਸ ਦੇ ਕੰਮ ਹੋਣ, ਚੋਰੀਆਂ, ਡਕੈਤੀਆਂ, ਫਿਰੌਤੀਆਂ ਮੰਗਣ ਵਾਲੇ ਲੋਕ ਖਤਮ ਹੋਣ, ਤਾਂ ਇੱਕੋ ਇੱਕ ਪਾਰਟੀ ਹੈ ਜਿਹੜੀ ਭਾਰਤੀ ਜਨਤਾ ਪਾਰਟੀ ਤੁਹਾਡੀਆਂ ਸਾਰੀਆਂ ਸਮੱਸਿਆਵਾਂ ਦਾ ਜਿਹੜਾ ਉਹ ਸਮਾਧਾਨ ਕਰ ਸਕਦੀ ਹੈ। ਗੁਰੂ ਕਿਰਪਾ ਕਰੇ, ਸ਼ਹਿਰ ਵਾਸੀ ਮੌਕਾ ਦੇਣ, ਜਿਹੜੀਆਂ ਵੀ ਪੁਰਾਣੇ ਸਮੇਂ ਦੀਆਂ ਸਾਰੀਆਂ ਮੁਸ਼ਕਲਾਂ ਨੇ, ਉਹ ਪਹਿਲ ਦੇ ਆਧਾਰ ਤੇ ਭਾਰਤੀ ਜਨਤਾ ਪਾਰਟੀ ਦੇ ਸਮੁੱਚੇ ਕੌਂਸਲਰ ਸਾਹਿਬਾਨ ਦੂਰ ਕਰਨ।
ਕੁਝ ਵੀ ਨਹੀਂ ਹੈ, ਕਿਉਂਕਿ ਮੇਰੇ ਵੱਡੇ ਭਰਾ ਨੇ ਸਾਰਾ ਕੁਝ ਤੁਹਾਨੂੰ ਦੱਸਤਾ ਆ। ਬਾਕੀ ਜਿਹੜੇ ਆਪਣੇ ਸਰਦਾਰ ਹਰਜੀਤ ਸਿੰਘ ਸੰਧੂ ਜੀ ਹੈ, ਇਹ ਗਰੀਬਾਂ ਦੇ ਮਸੀਹਾ ਹੈ। ਇੱਕ ਵਾਰੀ ਇਹਨਾਂ ਨਾਲ ਅਜਮਾ ਕੇ ਦੇਖੋ, ਤੁਹਾਡੀਆਂ ਸਾਰੀਆਂ ਦੂਰ ਜੋ ਵੀ ਕਮੀਆਂ ਪੇਸ਼ੀਆਂ ਦੂਰ ਕਰੂਗੇ ਤੇ ਆਉਣ ਵਾਲੇ ਐਮਐਲਏ ਵੀ ਇੱਕ ਹੋਣਗੇ।
ਵਿੱਚ ਪਹੁੰਚੇ ਸਮੁੱਚੀ ਭਾਰਤੀ ਜਨਤਾ ਪਾਰਟੀ ਦੇ ਅਹੁਦੇਦਾਰਾਂ ਦਾ, ਵਰਕਰਾਂ ਦਾ ਧੰਨਵਾਦ ਕਰਦਾ। ਆਪਣੇ ਜ਼ਿਲ੍ਹਾ ਪ੍ਰਧਾਨ ਸਰਦਾਰ ਹਰਜੀਤ ਸਿੰਘ ਜੀ ਸੰਧੂ ਸਾਹਿਬ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਸਾਡੇ ਉਮੀਦਵਾਰ ਜਿਹੜੇ ਵਨੀਤਾ ਵਾਲੀਆ ਜੀ 16 ਨੰਬਰ ਵਾਰਡ ਤੋਂ, ਉਹਨਾਂ ਦਾ ਜਿਹੜਾ ਅੱਜ ਚੋਣ ਪ੍ਰਚਾਰ ਦੀ ਮੁਹਿੰਮ ਨੂੰ ਜਿਹੜਾ ਸ਼ੁਰੂਆਤ ਕੀਤੀ ਆ ਤੇ ਇਹ ਵਾਰਡ ਨਿਵਾਸੀਆਂ ਨੇ, ਸਾਡੇ ਭੈਣ ਭਰਾਵਾਂ ਨੇ ਆਸ ਪ੍ਰਗਟ ਕੀਤੀ ਹੈ ਕਿ ਵੱਡੇ ਬਹੁਮਤ ਦੇ ਨਾਲ ਜਿਹੜਾ ਭਾਰਤੀ ਜਨਤਾ
ਪ੍ਰਧਾਨ ਜੀ, ਤੁਸੀਂ ਘਰ ਘਰ ਜਾ ਰਹੇ ਜੋ, ਲੋਕਾਂ ਵੱਲੋਂ ਕਿਹੋ ਜਿਹਾ ਹੁੰਗਾਰਾ ਮਿਲਦਾ ਪਿਆ?
ਲੋਕਾਂ ਵੱਲੋਂ ਆਪ ਮੁਹਾਰੇ ਜਿਹੜਾ ਸਾਨੂੰ ਹੁੰਗਾਰਾ ਮਿਲ ਰਿਹਾ, ਵੱਡਾ ਫਤਵਾ ਮਿਲ ਰਿਹਾ ਵਾ। ਲੋਕੀ ਸਾਨੂੰ ਸਵੇਰ ਦਾ ਹੀ ਫੋਨ ਕਰ ਰਹੇ ਸੀ, ਵੇਟ ਕਰ ਰਹੇ ਸੀ, ਭਾਜੀ ਜਲਦੀ ਆਓ, ਅਸੀਂ ਤੁਹਾਡੇ ਲੀਡਰ ਸਾਹਿਬਾਂ ਨਾਲ ਮਿਲਣਾ। ਵਾਹਿਗੁਰੂ ਜੀ ਕਾ ਖਾਲਸਾ।